ਇਹ ਪਿਛਲੇ ਦਿਨੀ ਮਾਡਲ ਟਾਊਨ ਮੰਦਿਰ ਵਿੱਚ ਜਿਹੜਾ ਵਿਵਾਦ ਚੱਲਿਆ ਸੀ ਸਤਿੰਦਰ ਬਿੱਟੂ ਜੀ ਦੇ ਵਿੱਚ ਤੇ ਪੰਡਤਾਂ ਦੇ ਵਿੱਚ, ਉਹਦੇ ਵਿੱਚ ਅੱਜ ਸਤਿੰਦਰ ਬਿੱਟੂ ਜੀ ਨੇ ਆ ਕੇ ਮਾਫੀ ਮੰਗੀ ਸੰਤ ਸਮਾਜ ਕੋਲੋਂ ਕਿ ਭਵਿੱਖ ਵਿੱਚ ਇਹੋ ਜਿਹੀ ਗਲਤੀ ਨਹੀਂ ਹੋਏਗੀ, ਕਿ ਕੋਈ ਟਾਈਮ ਮਾੜਾ ਹੁੰਦਾ ਆ, ਮੱਦੇਨਜ਼ਰ ਵੇਖਦੇ ਹੋਏ ਇਹਨਾਂ ਨੂੰ ਮਾਫ ਕੀਤਾ ਗਿਆ ਆ। ਨਾਲ ਹੀ ਇਹਨਾਂ ਨੂੰ ਧਾਰਮਿਕ ਸਜ਼ਾ ਲਾਈ ਗਈ ਆ ਕਿ ਤੇਰਾਂ ਤਰੀਕ ਤੋਂ ਬੁੱਧਵਾਰ ਤੋਂ ਸਵੇਰੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਜੋੜਾ ਘਰ ਵਿੱਚ ਆਈ ਹੋਈ ਸੰਗਤ ਦੇ ਜੋੜੇ ਸਾਫ਼ ਕਰਨਗੇ। ਉਸ ਤੋਂ ਬਾਅਦ ਪੰਜਾਹ ਸ਼੍ਰੀ ਹਨੂੰਮਾਨ ਚਾਲੀਸਾ ਜੀ ਲੋਕਾਂ ਦੇ ਵਿੱਚ ਵੰਡਣਗੇ। ਉਸ ਤੋਂ ਬਾਅਦ ਮੰਦਰ ਦੇ ਵਿੱਚ ਬਹਿ ਕੇ ਸ਼੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਕਰਨਗੇ। ਇਹ ਜਿਹੜੀ ਧਾਰਮਿਕ ਸੰਤ ਸਮਾਜ ਵੱਲੋਂ ਸਜ਼ਾ ਲਾਈ ਗਈ ਆ ਕਿ ਅੱਗੇ ਤੋਂ ਭਵਿੱਖ ਵਿੱਚ ਇਹ ਗਲਤੀ ਨਾ ਕਰਨਾ।
ਨਹੀਂ, ਫਿਰ ਉਹ ਹੁਣ ਇਹਨਾਂ ਨਾਲ ਕੋਈ ਵਿਵਾਦ ਤਾਂ ਨਹੀਂ ਜੁੜਿਆ ਜੀ ਇਹਨਾਂ ਨਾਲ?
ਨਹੀਂ ਜੀ ਨਹੀਂ, ਜਦੋਂ ਇਹਨਾਂ ਨੇ ਮਾਫੀ ਮੰਗ ਲਈ ਆ, ਹੁਣ ਵਿਵਾਦ ਜੁੜਨ ਵਾਲੀ ਕੋਈ ਗੱਲ ਨਹੀਂ। ਇਹ ਜਿਹੜੀ ਇੱਥੇ ਸੰਤ ਸਮਾਜ ਨੇ ਫੈਸਲਾ ਲਿਆ, ਇਹਦੇ ਵਿੱਚ ਇੱਕ ਇਹ ਵੀ ਫੈਸਲਾ ਲਿਆ ਗਿਆ ਆ ਕਿ ਪੰਡਤ ਜੀ ਜਿਹੜੇ ਉੱਥੋਂ ਦੇ, ਉਹ ਵੀ ਇਹਨਾਂ ਨਾਲ ਕੋਈ ਵਾਦ ਵਿਵਾਦ ਨਹੀਂ ਕਰਨਗੇ। ਜੇ ਉਹ ਕਰਨਗੇ ਤੇ ਇਹ ਆ ਕੇ ਸ਼ਿਕਾਇਤ ਦੇ ਸਕਦੇ ਆ ਕਿ ਪੰਡਤਾਂ ਨੇ ਸਾਡੇ ਨਾਲ ਵਧੀਕੀ ਕੀਤੀ ਹੈ, ਫਿਰ ਪੰਡਤ ਜੀ ਤੇ ਵੀ ਆਪਾਂ ਕਾਰਵਾਈ ਕਰਨ ਦੇ ਹੱਕਦਾਰ ਹੋਵਾਂਗੇ।
ਇਹ ਮੰਦਰ ਜਾ ਕੇ ਸੇਵਾ ਕਰ ਸਕਦੇ ਨੇ ਜੀ, ਮੱਥਾ ਟੇਕ ਸਕਦੇ ਨੇ?
ਬਿਲਕੁਲ ਜੀ, ਗੁਰੂ ਘਰ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ, ਮੰਦਰ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ। ਮੰਦਰ ਜਿੱਦਾਂ ਆਪਣੀ ਰੂਟੀਨ ਨਾਲ ਜਾਂਦੇ ਜਾਣ, ਮੰਦਰ ਵਿੱਚੋਂ ਕੋਈ ਇਹਨਾਂ ਨੂੰ ਨਹੀਂ ਰੋਕ ਸਕਦਾ ਕਿ ਜੋ ਇਹਨਾਂ ਦੀ ਪੰਜਾਹ ਸਾਲ ਤੋਂ ਉਸ ਮਾਤਾ ਜੀ ਮਾਡਲ ਟਾਊਨ ਮੰਦਰ ਦੇ ਵਿੱਚ ਆਸਥਾ ਹੈਗੀ ਆ, ਉਹਨਾਂ ਦੀ ਆਸਥਾ ਨੂੰ ਵੇਖਦੇ ਹੋਏ ਸੰਤ ਸਮਾਜ ਨੇ ਫੈਸਲਾ ਲਿਆ ਆ ਕਿ ਇਹਨਾਂ ਨੂੰ ਮੰਦਰ ਵਿੱਚੋਂ ਕੋਈ ਨਹੀਂ ਰੋਕੇਗਾ ਉੱਥੇ।
ਇਹਨਾਂ ਦੱਸਿਆ ਕਿ ਵਿਵਾਦ ਹੋਇਆ ਕਿਉਂ ਸੀ ਕੋਈ?
ਵਿਵਾਦ ਕੋਈ ਆਪਣੀ ਇਹਨਾਂ ਦੀ ਹੈਗੀ ਸੀ ਕਿ ਜਿਹੜਾ ਕਿਸੇ ਬੰਦੇ ਨੂੰ ਬਾਰ-ਬਾਰ ਚੜਾਵੇ ਤੇ ਉਹ ਬੰਦਾ ਹਾਈਪਰ ਹੋ ਜਾਂਦਾ ਆ, ਇਹ ਹਾਈਪਰ ਹੋ ਗਏ ਸੀ, ਹੋਰ ਕੋਈ ਗੱਲ ਨਹੀਂ। ਗੱਲ ਤੇ ਥੋੜ੍ਹੀ ਛੋਟੀ ਜਿਹੀ ਸੀ ਤੇ ਗੱਲ ਨੂੰ ਵਧਾਇਆ ਗਿਆ ਆ। ਉਹ ਇਸ ਕਰਕੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਸੰਤ ਸਮਾਜ ਨੇ ਵੇਖਿਆ ਆ, ਵਾਚਿਆ, ਵੇਖ ਕੇ ਤੇ ਇਹਨਾਂ ਨੂੰ ਮਾਫੀ ਦਿੱਤੀ ਹੈ ਤੇ ਧਾਰਮਿਕ ਸਜ਼ਾ ਲਾਈ ਗਈ ਆ।
ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹ ਮੰਦਰ ਕਮੇ ਇਹ ਮੰਦਰ 'ਚ ਸੇਵਾ ਕਰ ਰਹੇ ਸੀ, ਤੇ ਕੀ ਮੰਦਰ ਕਮੇਟੀ ਨੇ ਇਹਨਾਂ ਦਾ ਕੋਈ ਸਾਥ ਦਿੱਤਾ ਜੀ?
ਨਹੀਂ, ਮੰਦਰ ਕਮੇਟੀ ਨੇ ਸਾਥ ਦਿੱਤਾ ਸੀ, ਮੰਦਰ ਕਮੇਟੀ ਨੇ ਇਹਨਾਂ ਨੂੰ ਉੱਥੇ ਹੀ ਮਾਫੀ ਦਵਾ ਦਿੱਤੀ ਗਈ ਸੀ, ਪਰ ਜਦੋਂ ਮੰਦਰ ਕਮੇ ਮੰਦਰ ਕਮੇਟੀ ਦੀ ਦਾਇਰਾ ਤੋਂ ਬਾਹਰ ਆ ਗਿਆ ਸੀ, ਫਿਰ ਇਹਨਾਂ ਦਾ ਇੱਥੇ ਆ ਕੇ ਇਹਨਾਂ ਨੂੰ ਮਾਫੀ ਮੰਗਣੀ ਪਈ ਆ। ਮੰਦਰ ਕਮੇਟੀ ਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਸੀ। ਗਾਂਹ ਮੰਦਰ ਕਮੇਟੀ ਨੂੰ ਵੀ ਅਸੀਂ ਇਹੋ ਤਾੜਨਾ ਕੀਤੀ ਆ ਕਿ ਗਾਂਹ ਮੰਦਰ ਦੇ ਵਿੱਚ ਇਹੋ ਜਿਹਾ ਕੋਈ ਵਿਵਾਦ ਨਾ ਹੋਵੇ। ਜੇ ਮੰਦਰ ਦੇ ਵਿੱਚ ਗਾਂਹ ਇਹੋ ਜਿਹਾ ਕੋਈ ਵਿਵਾਦ ਹੁੰਦਾ ਆ, ਫਿਰ ਆਪਾਂ ਮੰਦਰ ਕਮੇਟੀ ਦੇ ਖਿਲਾਫ ਕੰਪਲੇਂਟ ਦੇਵਾਂਗੇ।
ਠੀਕ ਹੈ।
ਅੱਛਾ, ਇੱਕ ਅ, ਅੱਜ ਇੱਕ ਸੰਤ ਸਮਾਜ ਵੱਲੋਂ ਫੈਸਲਾ ਲਿੱਤਾ ਗਿਆ ਜੀ, ਇਹ ਜਿਹੜਾ ਹੈਗਾ ਸਭ ਪਾਸੇ ਮਾਨਿਆ ਹੈ ਜੀ?
ਬਿਲਕੁਲ ਮੰਨਦੇ ਆ ਜੀ, ਇਹਦਾ ਬਕਾਇਦਾ ਲਿਖਤ ਪੜਤ ਹੋਈ ਆ, ਸੰਤ ਸਮਾਜ ਦੇ ਵਿੱਚ ਬਹਿ ਕੇ ਲਿਖਤ ਪੜਤ ਹੋਈ ਆ, ਇਹ ਹਰ ਥਾਂ ਤੇ ਮਾਨਿਆ ਹੈਗਾ ਆ।
ਕੱਲ੍ਹ ਨੂੰ ਕੋਈ ਇਹਦੇ ਤੇ ਖਿਲਾਫ ਕਾਨੂੰਨੀ ਕਾਰਵਾਈ ਤਾਂ ਨਹੀਂ ਹੋ ਸਕਦੀ ਜੀ?
ਬਿਲਕੁਲ ਕੋਈ ਕਾਨੂੰਨੀ ਕਾਰਵਾਈ ਨਹੀਂ। ਜਦੋਂ ਸੰਤ ਸਮਾਜ ਨੇ ਧਰਮ ਗੁਰੂਆਂ ਨੇ ਬਹਿ ਕੇ ਇਹ ਡਿਸੀਜਨ ਦੇ ਦਿੱਤਾ ਆ, ਇਹਨਾਂ ਨੂੰ ਮਾਫ ਕਰਤਾ, ਧਾਰਮਿਕ ਸਜ਼ਾ ਲਾਤੀ ਆ। ਇਹਦੇ ਵਿੱਚ ਹੁਣ ਇਹਨਾਂ ਦਾ ਆਪਣੀ ਧਾਰਮਿਕ ਸਜ਼ਾ ਜੇ ਪੂਰੀ ਨਹੀਂ ਕਰਦੇ, ਫਿਰ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਊਗੀ। ਜੇ ਧਾਰਮਿਕ ਸਜ਼ਾ ਪੂਰੀ ਕਰ ਲੈਂਦੇ, ਫਿਰ ਕੋਈ ਕਾਰਵਾਈ ਨਹੀਂ ਹੋਏਗੀ।
ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮਾਜ ਵਾਲੇ ਵੀ ਹੋਰ ਵੀ ਕਾਫੀ ਇਕੱਠੇ ਹੋਏ ਸੀ, ਉਹਨਾਂ ਨੇ ਵਿਰੋਧ ਕੀਤਾ ਸੀ ਜੇ ਜਿਹੜੀਆਂ ਮਾਤਾ ਜੀ ਖੜਾਵਾਂ ਸੀ ਉਹ ਸੁੱਟੀਆਂ ਗਈਆਂ, ਉਹਦੀ ਬੇਅਦਬੀ ਕੀਤੀ ਗਈ, ਉਹਦੀ ਕਾਰਵਾਈ ਬਣਦੀ ਹੈ ਜੀ।
ਇਹਦੇ ਨਾਲ ਨਾਲ ਗੁਰੂ ਜੀ, ਹੋਰ ਜਿਹੜੇ ਹਿੰਦੂ ਸੰਗਠਨ ਇਕੱਠੇ ਹੋਏ ਨੇ।
ਜਿਹੜੀ ਮਾਤਾ ਜੀ ਦੀਆਂ ਖੜਾਵਾਂ ਆ, ਅਸੀਂ ਪੂਰਾ ਵਾਚ ਕੀਤਾ ਆ, ਅਸੀਂ ਉੱਥੋਂ ਹੋ ਕੇ ਵੀ ਆਏ ਆ ਕਿ ਮਾਤਾ ਜੀ ਦੀਆਂ ਖੜਾਵਾਂ ਨੂੰ ਹੱਥ ਤੱਕ ਨਹੀਂ ਲੱਗਾ। ਪਹਿਲੋਂ ਉਹਨਾਂ ਨੇ ਆਪਣਾ ਜਿਹੜਾ ਡੋਲਾ ਸੀ ਉਹ ਫੜਿਆ ਸੀ, ਫਿਰ ਉਸ ਤੋਂ ਬਾਅਦ ਜਿਹੜਾ ਉੱਥੇ ਡਸਟਬਿਨ ਹੈਗਾ ਉਹ ਫੜਿਆ ਸੀ। ਖੜਾਵਾਂ ਵਾਲੀ ਗੱਲ ਝੂਠੀ ਹੈਗੀ ਆ। ਫਿਰ ਜਿਹੜੀ ਵੀਡੀਓ ਜਾਰੀ ਹੋਈ, ਉਹਦੇ ਵਿੱਚ ਵੀ ਖੜਾਵਾਂ ਨਹੀਂ ਹੈਗੀਆਂ। ਉੱਥੇ ਇਹਨਾਂ ਨੇ ਪੌੜੀਆਂ 'ਚ ਆਪਣਾ ਡੋਲੂ ਰੱਖਿਆ ਸੀ, ਉਹ ਡੋਲੂ ਚੁੱਕਿਆ ਸੀ ਇਹਨਾਂ ਨੇ।
ਠੀਕ ਹੈ।
ਤੇ ਹੋਰ ਕੀ ਮੈਸੇਜ ਦੇਣਾ ਚਾਹੇਗਾ ਜਿਹੜੇ ਹਿੰਦੂ ਸਮਾਜ ਹੋਰ ਜਿਹੜੇ ਵਿਰੋਧ ਕਰਦੇ ਪਏ ਸੀ ਉਹਨਾਂ ਨੂੰ?
ਮੈਂ ਉਹਨਾਂ ਨੂੰ ਇਹੋ ਹੀ ਮੈਸੇਜ ਦਵਾਂਗਾ ਕਿ ਜੋ ਧਰਮ ਗੁਰੂਆਂ ਨੇ, ਜੋ ਸੰਤ ਸਮਾਜ ਨੇ ਫੈਸਲਾ ਕਰ ਦਿੱਤਾ ਆ, ਉਹ ਸਾਰੇ ਇਸ ਫੈਸਲੇ ਨੂੰ ਮੰਨਣ।
ਠੀਕ।